ਤੋਂ ਪਹਿਲਾਂ ਸਾਰੇ ਹੀ ਪਹੁੰਚੇ ਸਾਥੀਆਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕਿਉਂਕਿ ਆਪਾਂ ਦੇਖਿਆ ਵੀ ਜਦੋਂ ਇਹ ਪਹਿਲਾਂ ਵੀ ਬੋਲਿਆ ਸੀਗਾ ਪਵਨ ਮੈਮੀ, ਕਿਉਂਕਿ ਨਾਮ ਤੇਰਾ ਬੰਦੇ ਦਾ ਲੈਣਾ ਨਹੀਂ ਚਾਹੀਦਾ, ਆਪਾਂ ਸ਼ਰਾਰਤੀ ਅਨਸਰੀ ਇਹਨੂੰ ਕਹਿੰਦੇ ਆ। ਤੇ 2019 ਦੇ ਵਿੱਚ ਜਿਹੜਾ ਮੁਕੱਦਮਾ ਆ ਅਸੀਂ ਥਾਣਾ ਪਤਾਰੇ ਵਿੱਚ ਹੀ ਕੀਤਾ ਸੀ। ਕਈ ਸਾਥੀ ਸਾਡੇ ਨਾਲ ਸੀ, ਬਾਬਾ ਸੁੱਖੀ ਜੀ ਜੋ ਡੇਰਾ ਬੱਲਾਂ ਤੋਂ ਆ, ਇੱਕ ਦਿਲਵਰ ਆ ਜੀ, ਤੇ ਹੋਰ ਕਈ ਸਾਥੀ ਸੀਗੇ। ਮਤਲਬ 5-7 ਬੰਦਿਆਂ ਨੇ ਜਿਹੜੇ ਉਸ ਮੁਕੱਦਮੇ ਦੇ ਵਿੱਚ ਆਪਣੇ ਆਪਣੇ ਬਿਆਨ ਜਿਹੜੇ ਆ ਉਹ ਦਿੱਤੇ ਸੀ, ਕਿਉਂਕਿ 2019 ਤੋਂ ਲੈ ਕੇ ਹੁਣ ਤੱਕ ਜਿਹੜਾ ਮੁਕੱਦਮਾ ਉਹ ਚੱਲ ਰਿਹਾ ਸੀ। ਤੇ ਗੱਲ ਜਿੱਦਾਂ ਆਪਾਂ ਕਰ ਰਹੇ ਆ ਵੀ ਜਿਹੜੇ ਆਪਣੇ ਲੋਕ ਆ, ਆਪਾਂ ਪਹਿਲਾਂ ਵੀ ਬਾਈਟ ਬਾਈਟ ਕਹਿੰਦੇ ਵੀ ਜਿਹੜੇ ਸਾਡੇ ਸਮਾਜ ਦੇ ਲੋਕ ਆ ਉਹ ਅੱਜ ਦਿਸੇ ਨਹੀਂ। ਜਿਹੜਾ ਫੇਸਬੁੱਕਾਂ ਤੇ ਪਾਉਂਦੇ ਸੀ ਵੀ 7 ਸਾਲ ਦਾ ਮੁਕੱਦਮਾ ਚੱਲਦਾ ਸੀ, ਵੀ ਉਹਦੇ ਵਿੱਚ ਉਹ ਬਰੀ ਹੋ ਗਿਆ ਜਾਂ ਉਹ ਹੋ ਗਿਆ ਜਾਂ ਐ ਹੋ ਗਿਆ, ਉਹ ਬੰਦਾ ਅੱਜ ਦੇਖਣ ਨੂੰ ਮਿਲਦਾ ਨਹੀਂ। ਸੋ ਬੰਦੇ ਦਾ ਨਾਂ ਲੈਣਾ ਵੀ ਮੈਂ ਚੰਗਾ ਨਹੀਂ ਸਮਝਦਾ, ਕਿਉਂਕਿ ਜੇ ਨਾਂ ਲਵਾਂਗੇ ਲੋਕਾਂ ਨੇ ਕਹਿਣਾ ਯਾਰ ਇਹ ਤੁਹਾਡਾ ਹੀ ਬੰਦਾ। ਫਿਰ ਸਾਨੂੰ ਪੁੱਛਦੇ ਆ ਵੀ ਜਿਹੜਾ ਬੰਦਾ ਫੇਸਬੁੱਕ ਤੇ ਗਲਤ ਬੋਲਦਾ ਆਪਣੇ ਸਮਾਜ ਦੇ ਵਿਰੁੱਧ ਕੌਣ ਆ, ਫਿਰ ਸਾਨੂੰ ਕਹਿਣਾ ਪੈਂਦਾ ਉਹ ਰਵਿਦਾਸੀਆ ਭਾਈਚਾਰੇ ਨਾਲ ਸੰਬੰਧ ਲੈਂਦਾ। ਫਿਰ ਮਾਨਸਿਕਤਾ ਆ ਜਾਂਦੀ ਆ, ਇਸ ਕਰਕੇ ਉਹ ਬੰਦੇ ਦਾ ਨਾਂ ਲੈਣਾ ਆਪਣੇ ਜ਼ੁਬਾਨ ਤੋਂ ਸਾਨੂੰ ਚੰਗਾ ਲੱਗਦਾ। ਫਿਰ ਕਈ ਇੱਦਾਂ ਦੇ ਬੰਦੇ ਆ, ਤੁਸੀਂ ਪੈਸੇ ਲੈ ਲੈ, ਮੁਕੱਦਮਾ ਚੱਲਦਾ ਸੀ, ਫਿਰ RTI apply ਕੀਤੀ ਉਹਨਾਂ ਨੇ, ਕੋਈ ਥਾਣਾ ਨਹੀਂ ਛੱਡਿਆ ਉਹਨਾਂ ਨੇ, 100-100 RTI apply ਕੀਤੀ ਆ ਵੀ ਕੁਛ ਨਾ ਕੁਛ ਸਾਨੂੰ ਲੱਭ ਜਾਵੇ। ਉਹ ਖੋਜ ਕੌਣ ਕਰ ਰਿਹਾ? ਉਹ ਵੀ ਆਪਣੇ ਬੰਦੇ, ਉਹ ਆਪਣੇ ਬੰਦੇ ਲੱਗੇ ਆ ਵੀ ਕਿਤੇ ਨਾ ਕਿਤੇ ਜੇ ਇਹ ਬੰਦੇ ਬੋਲਦੇ ਆ ਤੇ ਕਿਤੇ ਨਾ ਕਿਤੇ ਬਿਠਾ ਦਈਏ। ਪਰ ਗੁਰੂ ਰਵਿਦਾਸ ਮਹਾਰਾਜ ਕਿਰਪਾ ਦੇ ਨਾਲ, ਡੇਰਾ ਸੱਚਖੰਡ ਬੱਲਾਂ, ਹੋਰ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਉਹਨਾਂ ਦੀ ਝੋਲੀ ਦੇ ਵਿੱਚ ਕੱਖ ਨਹੀਂ ਪਿਆ। ਉਹ ਆਪ ਹੀ ਥੱਕ ਹਾਰ ਕੇ ਆਪਣੇ ਘਰ ਹੀ ਬਹਿ ਗਿਆ। ਘਰ ਵੀਡੀਓ ਪਾ ਦਿੰਦੇ ਆ, ਫੇਸਬੁੱਕ ਤੇ ਲਿਖ ਦਿੰਦੇ ਆ, ਫਿਰ ਉਹ ਚੈਨਲ ਲੈ ਕੇ ਆ ਜਾਂਦੇ ਆ, ਸਾਡੇ ਡੇਰਿਆਂ 'ਚ ਜਾਂਦੇ ਆ, ਆ ਲਾਈਵ ਕਹਿੰਦੇ ਸਾਨੂੰ ਇੰਨੇ ਪੈਸੇ ਦੇ ਦਿਓ, ਇੰਨੇ ਦੇ ਦਿਓ, ਫਿਰ ਮੰਗਤੇ ਬਣ ਜਾਂਦੇ ਆ। ਅਸੀਂ ਸਮਾਜ ਨੂੰ ਸਮਰਪਿਤ, ਡੇਰਿਆਂ ਨੂੰ ਸਮਰਪਿਤ, ਅਸੀਂ ਤਾਂ ਕਦੀ ਕਹਿੰਦੇ ਨਹੀਂ ਮਹਾਰਾਜ ਸਾਨੂੰ ਤੇਲ ਪਾ ਦਿਓ ਜਾਂ ਸਾਨੂੰ ਇਹ ਦੇ ਦਿਓ। ਤੇ ਇਹ ਵਾਲੇ ਪੱਤਰਕਾਰ ਦਲਾਲ ਜਿਹੜੇ ਪੱਤਰਕਾਰ, ਇੱਕ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਨੰਗਾ ਕਰਕੇ, ਉਹ ਸਾਨੂੰ ਤਾਂ ਕੀਤਾ ਨਹੀਂ, ਪਰ ਅਸੀਂ ਜ਼ਰੂਰ ਸਮਾਜ ਦੇ ਵਿੱਚੋਂ ਬੰਦੇ ਨੰਗਾ ਕਰਾਂਗੇ। ਉਹ ਪੈਸੇ ਮੰਗਦੇ ਲਾਈਵ ਕਰਨ ਦੇ, ਵੀ ਜੇ ਤੁਸੀਂ ਸੰਤਾਂ ਨਾਲ ਜੁੜੇ ਆ, ਮਹਾਂਪੁਰਸ਼ਾਂ ਦੀ ਵਿਚਾਰਧਾਰਾ ਜੁੜੇ ਆ, ਤੇ ਪੈਸੇ ਕਾਹਦੇ ਮੰਗਦੇ ਆ ਵੀ ਯਾਰ? ਰੋਜੀ ਰੋਟੀ ਤੁਸੀਂ ਹੋਰ ਚਲਾ ਲਓ, ਕਿਤੇ ਹੋਰ ਚਲਾ ਲਓ, ਆਪਣੇ ਪੈਸੇ ਮੰਗੀ ਜਾਂਦੇ ਲੋਕਾਂ ਤੋਂ। ਇਹ ਪਵਨ ਮੈਮੀ ਸ਼ਰੇਆਮ ਧਮਕੀ ਦਿੰਦਾ ਸੀ। ਮੈਂ ਕਈ ਸਾਥੀਆਂ ਨੂੰ ਕਿਹਾ, ਮੈਂ ਕਿਹਾ ਭਾਈ ਤੁਸੀਂ ਫਗਵਾੜੇ 'ਚ ਬੈਠੇ ਯਾਰ, ਵੀ ਯਾਰ ਇਹਦੀ ਬੋਲਤੀ ਬੰਦ ਕਰ ਲਓ, ਵੀ ਜੇ ਬੰਦਾ ਸੰਗਰੂਰ ਤੋਂ, ਬਠਿੰਡੇ ਤੋਂ, ਮਾਨਸਾ ਤੋਂ, ਅੱਜ ਦੀ ਕਾਲ ਜਿਹੜੀ ਸੀਗੀ, ਇਹ ਸਾਰੇ ਜਿੰਨੇ ਜਿੱਥੇ ਸਾਥੀ ਬੈਠੇ ਸੀ ਪੰਜਾਬ ਦੀ ਕਾਲ ਸੀ। ਕੱਲ ਤੋਂ ਲੈ ਕੇ ਪਰਸੋਂ ਲਗਾਤਾਰ SSP ਜਿਹੜਾ ਕਪੂਰਥਲੇ ਸਾਹਿਬ ਵੀ ਉਹ ਕਹਿੰਦੇ ਸੀਗੇ ਵੀ ਨਹੀਂ ਯਾਰ ਆਪਾਂ ਇੱਥੇ ਨੱਥ ਪਾਵਾਂਗੇ। ਪਰ ਗੱਲ ਇਹ ਆ ਵੀ ਕਦੋਂ ਕਿਹਾ, ਜਦੋਂ ਸਾਡੀ ਮੀਟਿੰਗ ਲਾਗੇ ਹੋਵੇ।
ਵੀ ਪਹਿਲਾਂ ਕਿਉਂ ਨਹੀਂ ਬੰਦ ਕਰਦੇ? ਆਪਾਂ ਇਹ ਗੱਲ ਕਰਦੇ ਆ ਵੀ ਜਿਹੜੀ ਇਹ ਬੰਦੇ ਆ ਜਿਹੜੇ ਆਪਣੇ ਰਹਿਬਰਾਂ ਨੂੰ, ਗੁਰੂ ਰਵਿਦਾਸ ਮਹਾਰਾਜ ਨੂੰ ਨਾਮ ਜ਼ਰੂਰ ਲੈਂਦੇ ਆ, ਪਰ ਉਹਤੇ ਪੂਨਿਆਂ ਤੇ ਚੱਲਦੇ ਨਹੀਂ। ਮੈਂ ਫਿਰ ਕਹਿੰਦਾ ਵੀ ਗੁਰੂ ਰਵਿਦਾਸ ਮਹਾਰਾਜ ਨੇ ਕਿਤੇ ਬਾਣੀ 'ਚ ਨਹੀਂ ਕਿਹਾ ਵੀ ਆਪਣੇ ਸਮਾਜ ਦੀ ਭੰਡੀ ਕਰਨੀ ਹੈ, ਆਪਣੇ ਸਮਾਜ ਦੇ ਵਿਰੋਧ ਬੋਲਣਾ ਤੇ ਆਪਣੇ ਰਹਿਬਰਾਂ ਦੇ ਖਿਲਾਫ ਬੋਲਣਾ। ਬਾਬਾ ਸਾਹਿਬ ਅੰਬੇਦਕਰ ਨੇ ਵੀ ਸਾਰਿਆਂ ਨੂੰ ਜੋੜਨ ਦੀ ਗੱਲ ਕੀਤੀ ਹੈ ਤੇ ਗੁਰੂ ਰਵਿਦਾਸ ਮਹਾਰਾਜ ਨੇ ਜਿਹੜਾ ਬੇਗਮਪੁਰੇ ਦਾ ਸੁਪਨਾ ਆ, ਉਹ ਇਕੱਲਾ ਰਵਿਦਾਸੀਆਂ ਥੋੜ੍ਹਾ, ਬੇਗਮਪੁਰਾ ਦਾ ਸਾਰਾ ਜਿੱਥੇ ਊਚ ਨੀਚ ਜਾਤ ਪਾਤ ਕੁਛ ਨਾ ਹੋਵੇ, ਸਾਰੇ ਇੱਕ ਸਮਾਨ ਬੈਠਣ, ਉਹ ਸੁਪਨਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਨੇ ਉਹਦੀ ਕਲਪਨਾ ਬਣਾਈ ਹੈ ਤੇ ਬਾਣੀ 'ਚ ਵੀ ਲਿਖਿਆ। ਪਰ ਇਹ ਬੰਦੇ ਨੇ ਉਹੀ ਗੱਲਾਂ ਫਿਰ ਵਾਰ-ਵਾਰ, ਇਹ ਸਾਡਾ ਟਾਰਗੇਟ ਨਹੀਂ ਕਰਦਾ ਸਮੁੱਚੇ ਸਮਾਜ ਨੂੰ। ਮੈਂ ਤਾਂ ਇਹਦੇ ਦਾ ਵਿਚਾਰਾ ਆ ਤੁਸੀਂ ਦੇਖ ਲਓ ਵੀ ਆਹ ਬੰਦੇ ਨੇ ਜਿਹੜੀ ਆ ਫੇਸਬੁੱਕ ਤੇ ਲਿਖਿਆ, ਮੈਂ ਕਈ ਸਾਥੀ ਕਹਿੰਦੇ ਕੀ ਲਿਖਿਆ, ਕਹਿੰਦਾ ਅੱਜ ਦੇ ਦਿਨ ਜੀਵਨ ਮਹਿਮੇ ਨੂੰ ਅਰੈਸਟ ਕੀਤਾ, ਕਹਿੰਦਾ ਕੁੱਤੇ ਸਾਧ ਤੇ ਹਰਾਮੀ ਸੰਤ। ਹੁਣ ਦੇਖੋ ਇਹ ਲਫ਼ਜ਼ ਨਾ ਲਿਖਣ ਯੋਗ ਨਾ ਬੋਲਣ ਯੋਗ ਇਹ ਬੰਦੇ ਨੇ ਲਿਖਿਆ। ਫਿਰ ਉਹ ਕਿਤੇ ਸੀਏ ਨੂੰ ਲਿਖੀ ਜਾਂਦਾ, ਹਰਾਮਖੋਰ ਲਿਖੀ ਜਾਂਦਾ ਹੈ। ਫਿਰ ਉਸ ਤੋਂ ਬਾਅਦ ਕਹਿੰਦਾ ਜਿਹਨੇ 295 ਦਾ ਪਰਚਾ ਕਰਾਉਣਾ ਮੇਰੇ ਤੇ ਕਰਾ ਸਕਦਾ ਤੇ ਮੈਂ ਇਹ ਬੰਦਿਆਂ ਦੇ ਮੂੰਹ ਤੇ ਥੁੱਕਦਾ। ਫਿਰ ਉਹ ਲਿਖਦਾ ਸੰਤਾਂ ਨੂੰ, ਆਹ ਸੰਤਾਂ ਦੀ ਫੋਟੋ ਨੂੰ, ਸੰਤ ਕ੍ਰਿਸ਼ਨਨਾਥ ਮਹਾਰਾਜ ਜੀ, ਸਾਰੇ ਜਾਣਦੇ ਵੀ BSP ਦਾ ਸਭ ਤੋਂ ਜ਼ਿਆਦਾ ਪ੍ਰਚਾਰ ਕਿਹਨੇ ਕੀਤਾ, ਵੀ ਸਿਰਫ ਇਸੇ ਡੇਰੇ ਨੇ ਕੀਤਾ ਜਿਹੜਾ ਨੇ ਸ਼ਰੇਆਮ ਬੋਲਿਆ। ਤੇ ਉਹ ਕਹਿੰਦਾ ਇਹ ਕੋਈ MLA ਤੇ MP ਥੋੜ੍ਹਾ, ਲੋਕੀ ਜਾਂਦੇ ਇਹਨਾਂ ਨੂੰ ਮੱਥਾ ਟੇਕਦੇ, ਸੰਤਾਂ ਨੂੰ ਬੋਲੀ ਜਾਂਦਾ। ਫਿਰ ਇਹਨਾਂ ਨੇ ਮਹਾਰਾਜ ਨੂੰ ਕਹਿਤਾ ਬਾਬਾ ਸਾਹਿਬ ਅੰਬੇਦਕਰ ਨਾ, ਮੁਰਦਿਆਂ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ। ਇਹ ਲਿਖਣ ਵਾਲੀ ਗੱਲ। ਲੋਕੀ ਮੈਨੂੰ ਪੁੱਛਦੇ ਕਹਿੰਦੇ ਕਿਉਂ ਲਿਖਿਆ, ਮੈਂ ਕਿਹਾ ਯਾਰ ਇਹ ਤਾਂ ਤੁਸੀਂ ਕੱਢੋ ਸੀ ਫੇਸਬੁੱਕ ਬੰਦੇ ਦੀ। ਫਿਰ ਆ ਇਹ ਸੰਤਾਂ ਮੋਹ ਪਰ ਸਾਰੇ ਆਪਣੇ ਸਮਾਜ ਦੇ, ਮੈਂ ਇਹਨਾਂ ਦਾ ਅੱਧੇ ਦਾ ਬੰਦੇ ਜਿਹੜੇ ਡੇਰਾ ਰਾਧਾ ਸੁਆਮੀ ਜ਼ਰੂਰ ਜਾਂਦੇ ਹੋਣੇ। ਤੇ ਉਹ ਕੀ ਲਿਖਦਾ ਜੀ, ਬਹੁਜਨਾਂ ਦਾ ਬੇੜਾ ਗਰਕ ਕਰਨ ਵਾਲਾ ਸਭ ਤੋਂ ਵੱਡਾ ਦੱਲਾ, ਤੇ ਵੱਡਾ ਵੱਡਾ ਲਫ਼ਜ਼। ਉਹ ਕਹਿੰਦੇ ਯਾਰ ਇਹ ਤਾਂ ਬੋਲਦੇ ਨਹੀਂ। ਫਿਰ ਆਹ ਵਿਚਾਰੇ ਸੰਤ ਵਿਚਾਰੇ, ਕੋਈ ਮੈਂ ਤਾਂ ਸੁਣਿਆ ਨਹੀਂ ਕਦੀ ਵੀ ਗੱਲ ਵੀ ਆਹ ਪੱਤਰੀ ਤੇ ਵੀ ਲੈ ਦਿੱਤਾ ਵੀ ਇਹ ਜਿਹੜੇ ਡੇਰੇ ਆ ਜਾਂ ਹੋਰ ਆ, ਇਹਨਾਂ ਨੇ ਤੁਹਾਨੂੰ ਕੀ ਦੇਣਾ। ਇਹ ਵੀ ਪੋਸਟਾਂ ਪਾਉਂਦਾ, ਡੀਲ ਨਹੀਂ ਕਰਦਾ ਬੰਦਾ, ਪੋਸਟਾਂ ਚੱਲਦੀਆਂ ਹੀ ਆ। ਫਿਰ ਇਹਨੇ ਆਹ ਲਿਖਤਾ ਵੀ ਜਿਹੜੇ ਵਾਲਮੀਕ ਮਹਾਰਾਜ ਆ, ਕਹਿੰਦਾ ਇਹ ਬ੍ਰਾਹਮਣ ਆ। ਫਿਰ ਇਹਨੇ ਮਾਫੀ ਮੰਗੀ ਸੀ। ਵਾਲਮੀਕ ਮਹਾਰਾਜ ਨੂੰ ਜਿਹੜੇ ਵਾਲਮੀਕ ਸਮਾਜ ਨੂੰ ਮੰਨਦੇ ਆ, ਉਹਨਾਂ ਨੂੰ ਵੀ ਲਿਖੀ ਜਾਂਦਾ ਇਹ। ਆਹ ਸੰਤਾਂ ਨੂੰ ਕੀ ਲਿਖੀ ਜਾਂਦਾ ਦੇਖੋ, ਇਹ ਹਨ ਮੁਸਲਮਾਨ ਦੇ ਨਜਾਇਜ਼ ਔਲਾਦ, ਇਹ ਸੰਤਾਂ ਨੂੰ ਲਿਖੀ ਜਾਂਦੇ। ਕੋਈ ਛੱਡਦਾ ਕਿਸੇ ਨੂੰ ਨਹੀਂ, ਕੋਈ ਛੱਡਦਾ ਨਹੀਂ ਕਿਸੇ ਨੂੰ। ਤੇ ਜਦੋਂ ਅਸੀਂ ਇਹ ਉਪਰਾਲਾ ਕੀਤਾ, ਇਹ ਬੰਦੇ ਨੂੰ ਮੈਂ ਕਈਆਂ ਸਾਥੀਆਂ ਨੂੰ ਕਿਹਾ ਵੀ ਭਾਜੀ ਵੀ ਅਸੀਂ ਫਗਵਾੜੇ ਇਹ ਬੰਦੇ ਦਾ ਪਤਾ ਜਿਹੜਾ ਦੱਸਿਆ ਜਾਵੇ, ਕਿਉਂਕਿ ਆਪਾਂ ਨੂੰ ਇਹ ਲੱਗਦਾ ਇਹ ਬੰਦਾ ਬਾਹਰ ਬੈਠਾ, ਪਰ ਇਹ 1.5 ਸਾਲ ਤੋਂ ਇੱਥੇ ਸਾਡੇ ਫਗਵਾੜੇ ਬੈਠਾ ਸੀ, ਕਿਸੇ ਨੇ ਸਾਨੂੰ ਦੱਸਿਆ ਨਹੀਂ। ਸਕੂਲ ਸੁਮਨ ਭਾਈ ਨੂੰ ਪੁੱਛਿਆ ਸੀ, ਇਹਨਾਂ ਨੇ ਸਾਡਾ ਪ੍ਰੇਮਪੁਰੇ ਮੁਹੱਲੇ ਦੇ ਵਿੱਚ ਉਹ ਰਹਿੰਦਾ ਤੇ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਗਲੀ ਆ ਤੇ ਇੱਕ ਚੱਕੀ ਦੱਸੀ ਇਹਨਾਂ ਨੇ। ਤੇ ਆਪਾਂ ਉਹੀ ਲੋਕੇਸ਼ਨ ਜਿਹੜੀ ਉਹਦਾ ਮੋਬਾਈਲ ਨੰਬਰ ਪਤਾਰੇ ਜਿਹੜਾ SHO ਥਾਣਾ ਦਿਹਾਤੀ ਜਲੰਧਰ ਨੂੰ ਉਹਨੂੰ ਦੱਸਤਾ ਵੀ ਇਹ ਇੱਥੇ ਰਹਿੰਦਾ, ਆਹ ਲੋਕੇਸ਼ਨ ਆ। ਉਹਨਾਂ ਨੇ ਲੋਕੇਸ਼ਨ ਲੈ ਕੇ ਬੰਦੇ ਚੁੱਕ ਲਿਆ।
ਚੁੱਕਣ ਤੋਂ ਬਾਅਦ ਵੀ ਸਾਡਾ ਕੀ ਫਰਜ਼ ਬਣਦਾ ਯਾਰ, ਸਾਰੇ ਸਮਾਜ ਦਾ ਕੀ ਫਰਜ਼ ਬਣਦਾ ਵੀ ਚੁੱਕ ਲਿਆ ਯਾਰ, ਇਕੱਠੇ ਹੋ ਕੇ ਜਾਓ ਉੱਥੇ, ਉਹਨੂੰ ਪੁੱਛੋ ਵੀ ਯਾਰ ਤੂੰ ਬਾਰ-ਬਾਰ ਬੋਲਦਾ ਕਾਹਤੋਂ, ਵੀ ਆਪਣੀ ਲਗਾਮ ਲਾਉਣੀ ਕਿ ਲਾਉਣੀ। ਉਹਦੇ ਪਿੱਛੇ ਵੀ ਨਹੀਂ ਗਿਆ ਕੋਈ। ਮੈਂ 5 ਘੰਟੇ ਥਾਣੇ ਪਤਾਰਾ ਅਸੀਂ, ਮੈਂ ਤਾਂ ਬੁੱਗਾ ਤੇ ਬਾਬਾ ਟੇਕ ਚੰਦ ਜੀ, ਕਮਲ ਸਾਂਪਲਾ ਜੀ, ਹੋਰ ਕਈਆਂ ਨੂੰ ਫੋਨ ਕੀਤਾ ਵੀ ਆ ਜਾਓ। ਅਸੀਂ 4-5 ਘੰਟੇ ਥਾਣੇ ਰਿਹਾ, ਉਹਨੂੰ ਮਿਲਣ ਵੀ ਨਹੀਂ ਕੋਈ ਆਇਆ, ਬੰਦੇ ਨੂੰ ਕੋਈ ਮਿਲਣ ਵੀ ਨਹੀਂ ਆਇਆ। ਤੇ ਅਸੀਂ ਆਪਣੇ ਸਾਥੀ ਨੂੰ ਦੱਸਿਆ ਵੀ ਬੰਦਾ ਵੀਡੀਓ ਜਿਹੜੀ ਚੱਲੀ ਆ, ਉਹ ਚੱਲਣ ਦੇ ਉੱਪਰ ਇਹਨਾਂ ਦਾ ਨਾਂ ਪਹਿਲਾਂ, ਦੂਜਾ ਮੇਰਾ, ਤੀਜਾ ਬੁੱਗੇ ਦਾ ਲਿਖਿਆ ਸੀ ਵੀ ਇਹ ਬੰਦਿਆਂ ਨੂੰ ਛਿੱਤਰ ਮਾਰੇ, ਇਹਨੂੰ ਅਰੈਸਟ ਕਰਾ ਲਿਆ। ਸਾਰਿਆਂ ਨੂੰ ਪਤਾ ਲੱਗ ਗਿਆ। ਅਗਲੇ ਦਿਨ ਵੀ ਸਾਡਾ ਕੋਈ ਸਮਾਜ ਦਾ ਨੁਮਾਇੰਦਾ ਜਿਹੜਾ ਉਹ ਥਾਣੇ ਨਹੀਂ ਪਹੁੰਚਿਆ ਵੀ ਆਪਾਂ ਦੇਖੀਏ। ਮੈਂ ਤੁਹਾਡੇ ਮੀਡੀਆ ਸਾਹਮਣੇ, ਆਪਣੇ ਸਮਾਜ ਸਾਹਮਣੇ ਇਹੀ ਗੱਲ ਤਾਂ ਰੱਖਦਾ ਵੀ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ 161 ਦੇ 64 ਦੇ ਬਿਆਨ ਜ਼ਰੂਰ ਦਿਓ ਤੁਸੀਂ, 16, 17, 18, 25, 50 ਜਿੰਨੇ ਦੇਣੇ ਦਿਓ ਯਾਰ, ਉਹ 'ਚ ਕੀ ਫਾਇਦਾ ਹੋਊਗਾ? ਜਿੰਨੇ ਜਿੰਨੀ ਜਥੇਬੰਦੀਆਂ ਆਪਣੇ ਬਿਆਨ ਦੋਗੀਆਂ, ਉਹ ਇੱਕ ਇੱਕ ਵਕੀਲ ਤਾਂ ਕਰੂੰਗੇ ਆਪਾਂ। ਹਰ ਜਥੇਬੰਦੀ ਵੱਲੋਂ ਇੱਕ ਇੱਕ ਵਕੀਲ ਹੋਊਗਾ ਤੇ ਜਦੋਂ ਇਹਦੀ ਪੇਸ਼ੀ ਹੋਊਗੀ 40-50 ਵਕੀਲ ਜੇ ਖੜੇ ਹੋ ਗਏ, ਕੋਰਟ ਭਰੀ ਹੋਵੇ, ਤਾਂ ਸਾਨੂੰ ਉਹ 'ਚ ਮਾੜਾ ਕੀ ਹੈ? ਸਮਾਜ ਦਾ ਭਲਾ ਨਾ। ਵੱਖ-ਵੱਖ ਮੈਂ ਕਿਹਾ ਸਮਾਜ ਦੇ ਵਿੱਚੋਂ ਜਿਨ੍ਹਾਂ ਨੇ ਪੋਸਟਾਂ ਪਾਈਆਂ, ਮੁਸਲਮਾਨ ਭਾਈਚਾਰੇ ਨੂੰ ਕਿਹਾ ਵੀ ਤੂੰ ਬਿਆਨ ਦੇ ਵੀ ਆਹ ਲਿਖਿਆ। ਜਿਹੜੇ ਕ੍ਰਿਸਚੀਅਨ ਭਾਈਚਾਰੇ ਨੂੰ ਉਹਨਾਂ ਨੇ ਕਿਹਾ ਵੀ ਇੱਕ ਵਕੀਲ ਤੁਸੀਂ ਕਰੋ, ਤੁਸੀਂ ਸਾਨੂੰ ਸਮਾਜ ਨੂੰ ਆਹ ਲਿਖਿਆ। ਡੇਰਾ ਰਾਧਾ ਸਵਾਮੀ ਮਹਾਰਾਜ ਦੀ ਜਿਹੜੀ ਸੰਗਤ, ਉਹਨਾਂ ਨੂੰ ਕਿਹਾ ਵੀ ਇੱਕ ਵਕੀਲ ਤੁਸੀਂ ਕਰੋ, ਸਾਡੇ ਰਹਿਬਰਾਂ ਨੂੰ ਵੀ ਇਹਨੇ ਇਹ ਲਿਖਿਆ। ਤੇ ਜਦੋਂ ਅਸੀਂ ਸਾਰੀਆਂ ਕਮੇਟੀਆਂ ਇਕੱਠੀਆਂ ਹੋ ਕੇ ਕੋਰਟ 'ਚ ਪੈਦਾ ਹੋਣਗੀਆਂ ਨਾ, ਤੇ NSA ਉਸੇ ਟਾਈਮ ਜੱਜ ਨੇ ਰੈਕਮੈਂਡ ਕਰ ਦੇਣਾ, ਉਹ ਬੰਦੇ ਤੇ NSA ਦੀ ਧਾਰਾ ਲੱਗ ਸਕਦੀ। ਜੇਕਰ ਆਪਾਂ ਸਾਰੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਾਂਗੇ, ਆਪਣਾ ਆਪਣਾ ਵਕੀਲ ਖੜਾ ਕਰਾਂਗੇ ਵੀ ਇਹ ਹਰ ਧਰਮ ਨੂੰ ਟਾਰਗੇਟ ਕਰਦਾ, ਇਕੱਲਾ ਸਾਨੂੰ ਨਹੀਂ ਕਰਦਾ, ਹਰ ਧਰਮ ਨੂੰ ਕਰਦਾ। ਤੇ ਜਦੋਂ ਉਹ ਬੰਦੇ ਦੇ ਜੱਜ ਨੇ ਕਿਹਾ ਵੀ SHO ਦੀ ਨਲਾਇਕੀ ਕਹਿੰਦਾ ਮੈਂ ਆਪਣੇ ਪਤਾਰੇ ਦੀ, ਉਹ ਬੰਦੇ ਨੂੰ ਵੀ ਕਿਹਾ SSP ਨੂੰ ਵੀ, ਉਹ ਕਹਿੰਦਾ ਵੀ ਚੋਣ ਜਾਬਤਾ ਲੱਗਾ 17 ਤੱਕ ਇਹਨੂੰ ਬੰਦੇ ਨੂੰ ਪੁਲਿਸ ਲੈਣ ਜਿਹੜਾ ਇਹਨੂੰ ਭੇਜ ਦਾਂਗੇ, ਕਿਉਂਕਿ ਉਹਨੂੰ ਸਸਪੈਂਡ ਕਰਨ ਦਾ ਆਪਾਂ ਮੁੱਦਾ ਚੁੱਕਿਆ ਤਾਂ ਚੁੱਕਿਆ ਸੀਗਾ ਵੀ ਜਦੋਂ ਉਹਨੂੰ ਕਿਹਾ ਵੀ 295 ਜਿਹੜੀ BNS ਧਾਰਾ ਆ ਵੀ ਸਜ਼ਾ 2 ਸਾਲ ਆ, 35 ਦਾ ਨੋਟਿਸ ਦੇਣਾ ਪੈਣਾ, ਜੇਕਰ SHO ਚੱਲ ਜਾਵੇ, ਜੇ DSP ਚੱਲ ਜਾਵੇ, ਦੋਨਾਂ 'ਚ ਇੱਕ, ਤੇ ਜੱਜ ਨੇ ਉਹਨੂੰ ਜਿਹੜਾ ਆ ਤੁਰੰਤ ਜਿਹੜਾ ਜੇਲ੍ਹ 'ਚ ਭੇਜ ਦੇਣਾ। ਇਹ ਬੰਦੇ ਨੇ ਜਾਣਬੁੱਝ ਕੇ SHO ਉੱਥੇ ਨਹੀਂ ਗਿਆ। ਇਹਦੀ ਨਲਾਇਕੀ ਕਰਕੇ ਸੁਣਨੀਆਂ ਕਿਹਨੂੰ ਪੈਂਦੀਆਂ? ਸਾਨੂੰ ਸੁਣਨੀਆਂ ਪੈਂਦੀਆਂ ਜਿਹਨੇ ਚੁੱਕਿਆ ਸੀ। ਅਗਲੇ ਕਹਿੰਦੇ ਪਤਾ ਨਹੀਂ ਕੀ ਹੋਇਆ, ਛੁੱਟਿਆ ਕਿਉਂ। ਜਾਂਦਾ ਕੋਰਟ 'ਚ ਕੋਈ ਨਹੀਂ। ਫੇਰ ਮੈਂ ਤੁਹਾਨੂੰ ਦੱਸਦਾ, ਕੋਰਟ 'ਚ ਕੋਈ ਜਾਂਦਾ ਨਹੀਂ, ਕਿਸੇ ਦੀ ਗੱਲ ਦੱਸਦੇ ਨਹੀਂ, ਲੀਗਲੀ ਰਾਏ ਸਾਨੂੰ ਦੱਸਦੇ ਨਹੀਂ। ਮੈਂ ਤਾਂ ਕਿਹਾ ਵੀ ਸਾਰੇ ਦੀ ਰਾਏ ਲੈ ਲਓ। ਜਦੋਂ ਛੁੱਟ ਕੇ ਘਰ ਆਇਆ, ਉਹ ਦੁਬਾਰਾ ਫੇਰ ਕੁਰਸੀ ਤੇ ਬਹਿ ਗਿਆ ਆਪਣੇ। 28 ਮਿੰਟ ਦੀ ਵੀਡੀਓ ਪਾਈ ਉਹਨੇ। 28 ਮਿੰਟ ਦੇ ਵਿੱਚ ਉਹਨੇ ਸਾਰੀਆਂ ਗੱਲਾਂ ਦੱਸੀਆਂ ਜੋ ਉਹਦੇ ਨਾਲ ਧੱਕਾ ਕਹਿੰਦਾ ਮੇਰੇ ਨਾਲ ਕੀਤਾ ਜੀ, ਐਂ ਕੀਤਾ, ਪਰ ਮੈਨੂੰ ਬਾਬਾ ਸਾਹਿਬ ਦਾ ਸਿਰ ਤੇ ਹੱਥ ਸੀ ਤੇ ਮੈਂ ਵਾਪਸ ਆ ਗਿਆ। ਉਹਨੇ ਹਟਣਾ ਫੇਰ ਨਹੀਂ ਹੈਗਾ। ਤੇ ਮੈਂ ਇਕੱਠੇ ਹੋ ਕੇ ਜਦੋਂ ਲਾਂਬੜੇ ਉੱਥੇ ਆਪਣੇ ਸੰਤ ਸੰਮੇਲਨ ਸੀਗਾ ਤੇ ਉੱਥੇ ਸਾਰਿਆਂ ਨੂੰ ਕਿਹਾ, ਭਰਾਵਾ ਜੋ ਡਿਸੀਜਨ ਲੈਣਾ ਦੱਸੋ। ਡਿਸੀਜਨ ਕੋਈ ਲੈਂਦਾ ਨਹੀਂ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ, ਸਾਰਿਆਂ ਨੂੰ ਕਾਲ ਸੀਗੀ, ਪਰ ਜਦੋਂ ਪ੍ਰਸ਼ਾਸਨ ਨੇ ਦੱਸਿਆ ਯਾਰ ਉਹਦਾ ਦਿੱਲੀ ਘੁੰਮਦਾ, ਆਉਣਾ ਕਿਸੇ ਨੇ ਨਹੀਂ, ਫਿਰ ਸਾਥੀ ਪੁੱਛਦੇ ਸੀ ਵੀ ਉਹਨਾਂ ਨੇ ਆਉਣਾ, ਤੇ ਫਿਰ ਮੈਂ ਤਾਂ ਇਹੀ ਦੱਸਣਾ ਵੀ ਉਹਦਾ ਬੰਦਾ ਦਿੱਲੀ ਹੈ ਤੇ ਆਉਣਾ ਕਿਹਨੇ। ਇਸ ਕਰਕੇ ਕਈ ਸਾਥੀ ਜਿਹੜੇ ਆ ਫਿਰ ਇਸ ਗੱਲ ਤੇ ਕਰਕੇ ਇੱਥੇ ਨਹੀਂ ਪਹੁੰਚੇ। ਅਗਲੇ ਭਾਈ ਤੁਸੀਂ ਜੋ ਫੈਸਲਾ ਲਓਗੇ ਵੀ ਅਗਲੀ ਮੂਵਮੈਂਟ ਜਿਹੜੀ ਆ ਉਹ ਬਣਾਓ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਯਾਰ, ਡਿਸੀਜਨ ਕੋਈ ਚੰਗਾ ਲਈਏ, ਕਿਉਂਕਿ ਜਿਹੜਾ ਕਿੰਤੂ ਪਰੰਤੂ ਆਪਣੇ ਤੋਂ ਹੁੰਦੇ ਆ। ਪਹਿਲਾਂ ਆਪਣੇ ਸਮਾਜਾਂ ਨੂੰ ਇਹ ਬੰਦੇ ਜਿਹੜੇ ਫੇਸਬੁੱਕਾਂ ਤੇ ਗਲਤ ਆਪਣੇ ਸਮਾਜ ਦੇ ਵਿਰੋਧ ਕਰਦੇ ਆ, ਡੇਰਾ ਸੱਚਖੰਡ ਬੱਲਾਂ ਤੋਂ ਉਹਨਾਂ ਟਰਸਟੀਆਂ ਨੂੰ ਵੀ ਕਿਹਾ ਸੀ ਸਾਰਿਆਂ ਨੂੰ ਵੀ ਬੇਨਤੀ ਹੱਥ ਜੋੜ ਕੇ ਇਹ ਆ ਵੀ ਜਿਹੜਾ ਬੰਦਾ ਗਲਤ ਬੋਲਦਾ, ਪਹਿਲਾਂ ਤਾਂ ਡੇਰਿਆਂ 'ਚ ਐਂਟਰੀ ਬੰਦ ਕਰੋ ਉਹਨਾਂ ਦੀ, ਚਾਹੇ ਮੈਂ ਹੋਵਾਂ ਚਾਹੇ ਕੋਈ ਵੀ ਹੋਵੇ। ਜਿਹਨੇ ਆਪਣੇ ਸਮਾਜ ਦੀ ਭੰਡੀ ਪ੍ਰਚਾਰ ਕਰਨੀ, ਕੰਮ ਨਹੀਂ ਕਰਨਾ ਅੱਗੇ। ਤੇ ਜਿੰਨੀਆਂ ਜਥੇਬੰਦੀਆਂ ਵੀ ਕੰਮ ਕਰਦੀਆਂ, ਜਿਨ੍ਹਾਂ ਨੇ ਵੀ ਹੱਲੇ ਬਿਆਨ ਹੱਲੇ ਸਿਰਫ ਦੋ ਹੋਏ ਆ, ਇੱਕ ਬਾਬੇ ਟੇਕ ਜਾਂਦਾ ਤੇ ਇੱਕ ਕਮਲ ਸਾਂਪਲੇ ਦਾ। ਮੈਂ ਕਈਆਂ ਨੂੰ ਫੋਨ ਕੀਤਾ ਪਰ ਬਿਆਨ ਦੇਣ ਹਾਲੇ ਤੱਕ ਪਤਾਰੇ ਥਾਣੇ ਨਹੀਂ ਆਏ। ਇੰਨੀ ਬੇਨਤੀ ਤੁਹਾਨੂੰ ਸੋਸ਼ਲ ਮੀਡੀਆ ਕਰਦਾ ਵੀ ਸਾਰੇ ਜਾ ਕੇ ਉੱਥੇ ਕਾਰਵਾਈ ਆਪ ਕਰਾਓ। ਉਹਦੀ ਜਿਹੜੀ ਆ ਦੰਗੇ ਭੜਕਾਉਣ ਦੀ ਧਾਰਾ ਲਾਈ ਆ, ਜੇਕਰ ਤੁਸੀਂ ਸਾਰੇ ਇਕੱਠੇ ਹੋ ਕੇ ਬਿਆਨ ਦੇ ਦੋਗੇ, ਮੈਂ ਤੁਹਾਨੂੰ ਫੇਰ ਕਹਿੰਦਾ ਉੱਥੇ ਤੁਸੀਂ NSA ਲਾ ਸਕਦੇ ਆ, ਜੋ ਵੀ ਫੇਸਬੁੱਕਾਂ ਤੇ ਉਹਨੇ ਹਰ ਧਰਮ ਦੇ ਵਿਰੁੱਧ ਲਿਖਿਆ। ਪਰ ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਸਾਨੂੰ ਜਾਣਾ ਹੀ ਪੈਣਾ, ਲੀਗਲੀ ਰਾਏ ਲੈ ਕੇ ਆਪਣੇ ਆਪਣੇ ਵਕੀਲ ਕਰਨੇ ਪੈਣੇ ਆ। ਹੁਣ ਦਾ ਅੱਜ ਦਾ ਫੈਸਲਾ ਜਿਹੜਾ ਸਾਨੂੰ ਹੋਣਾ ਚਾਹੀਦਾ। ਅੱਜ ਆਪਾਂ ਡਿਬੇਟ ਰੱਖ ਲਈ, ਉਹ ਬੰਦਾ ਨਹੀਂ ਆਇਆ, ਹੁਣ ਅਗਲਾ ਸਟੈਪ ਕੀ ਹੈ? ਆਪਾਂ ਤਾਂ ਇਹ ਵੀਡੀਓ ਤੇ ਬੋਲਿਆ ਸੀ ਮੈਂ, ਕਿਉਂਕਿ ਆਪਾਂ ਜਿਹੜੀ ਚੀਜ਼ ਬੋਲਦੇ ਆ ਉੱਤੇ ਪੈਰਵਾਈ ਕਰਨੀ ਕਰਨੀ ਹੁੰਦੀ ਹੈ। ਆਪਾਂ ਇਹ ਕਿਹਾ ਸੀ ਵੀ ਜੇਕਰ ਨਹੀਂ ਆਉਂਦਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਉਹ ਬੰਦੇ ਦੇ ਘਰ ਜਾਣਾ ਔਰ ਇਹ ਘਰ ਜਾ ਕੇ ਵੀਡੀਓ ਪਾਉਣੀ ਆ ਵੀ ਉਹਦੇ ਮਾਂ ਹੋਵੇ, ਪਿਓ ਹੋਵੇ, ਆਪਾਂ ਨੂੰ ਪਤਾ ਨਹੀਂ ਫੈਮਿਲੀ ਕੌਣ ਹੈ, ਤਾਇਆ, ਫੁੱਫੜ, ਚਾਚਾ, ਭਰਾ ਕੋਈ ਤਾਂ ਹੋਊਗਾ ਬੰਦੇ ਦਾ, ਵੀ ਉਹਨੂੰ ਪੁੱਛੀਏ ਯਾਰ ਵੀ ਆ ਤੂੰ ਤੇਰੇ ਸਮਾਜ ਆਪਣੇ ਬੰਦਾ ਦੀ ਬੋਲਦੇ ਕਿਉਂ ਸਮਾਜ ਦੇ ਖਿਲਾਫ। ਤੇ ਜੱਸੀ ਗੁੱਡੂ ਜੀ ਹੁਣ ਨਹੀਂ ਆਏ। ਜੱਸੀ ਗੁੱਡੂ ਨੂੰ ਇਹਦੇ ਪਵਨ ਮੈਮੀ ਦੇ ਭਰਾ ਦਾ ਫੋਨ ਆਇਆ ਸੀ, ਚੰਦਰੇਸ਼ ਕੌਲ ਸਾਹਿਬ ਜਿਹੜੇ ਆ, ਉਹਨਾਂ ਨੇ ਉਹ ਜਿਹੜੀ ਪਾਰਕ ਦੀ ਜਿਹੜੀ ਮੀਟਿੰਗ ਸੀਗੀ ਉਹ ਕੈਂਸਲ ਕਰਤੀ। ਮੈਨੂੰ ਨਹੀਂ ਫੋਨ ਕੀਤਾ ਰਮੇਸ਼ ਕੌਲ ਜੀ, ਉਹ ਇਹਨਾਂ ਨੂੰ ਸਤੀਸ਼ ਸੁਮਨ ਸਾਹਿਬ ਨੂੰ ਕਰਦੇ ਸੀ ਫੋਨ ਬਾਰ-ਬਾਰ, ਤੇ ਜੱਸੀ ਗੁੱਡੂ ਨੂੰ ਕੀਤਾ, ਕਹਿੰਦੇ ਭਾਜੀ ਯਾਰ ਪਾਰਕ 'ਚ ਨਾ ਰੱਖੋ ਵੀ ਇੱਥੇ ਰੌਲਾ ਪੈਂਦਾ। ਦੇਖੋ ਪਾਰਕ ਕਿਹੜੇ ਨਾਂ ਤੇ ਆ? ਬਾਬਾ ਸਾਹਿਬ ਅੰਬੇਦਕਰ ਦੇ ਨਾਂ ਤੇ। ਤੇ ਉਹਨਾਂ ਦੇ ਮਿਸ਼ਨ ਦੇ ਜਿਹੜੇ ਪੈਰੋਕਾਰ ਆ ਗੁਰੂ ਰਵਿਦਾਸ ਮਹਾਰਾਜ, ਉਹਨਾਂ ਦੇ ਪੈਰੋਕਾਰ ਆ, ਜਿੰਨੇ ਵੀ ਡੇਰੇ ਗੁਰੂ ਰਵਿਦਾਸ ਮਹਾਰਾਜ ਨਾਂ ਤੇ ਆ। ਆਪਾਂ ਅੱਜ ਇੱਥੇ ਮੰਡੀ 'ਚ ਬੈਠੇ ਆ, ਇੱਥੇ ਆਉਣ ਦੀ ਨੌਬਤ ਕਿਉਂ ਪਈ? ਸਾਡੀਆਂ ਪਾਰਕਾਂ, ਸਾਡੀਆਂ ਰਹਿਬਰਾਂ ਦੇ ਨਾਂ ਤੇ ਪਾਰਕਾਂ, ਸਭ ਕੁਝ ਆਪਣਾ, ਤੇ ਸਾਨੂੰ ਉੱਥੇ ਅੱਗੇ ਨਹੀਂ ਮੀਟਿੰਗਾਂ ਦੀ। ਉਹ ਜਗ੍ਹਾ ਛੱਡ ਕੇ ਸਾਨੂੰ ਇੱਥੇ ਕਰਨਾ ਪਈ ਮੀਟਿੰਗ। ਜਦੋਂ ਭਾਈ ਨੇ ਮੀਟਿੰਗ 'ਚ ਲਿਖਿਆ ਵੀ ਆਹ ਇਸ ਜਗ੍ਹਾ ਤੇ ਆਉਣੀ, ਮੇਰੇ ਖਿਆਲ ਤਿੰਨ ਮੀਟਿੰਗਾਂ ਚੇਂਜ ਹੋ ਗਈਆਂ, ਪਹਿਲੀ, ਦੂਸਰੀ, ਤੀਸਰੀ। ਸਮਾਂ ਕੌਲ ਸਾਹਿਬ ਨੂੰ ਅੱਗੇ ਹੋਣਾ ਚਾਹੀਦਾ ਸੀ ਵੀ ਭਾਜੀ ਮੈਂ ਹੁੰਦਾ ਵੀ ਦੱਸਦਾ ਵੀ ਆਹ ਬੋਲਦਾ ਕਿਉਂ ਬੰਦਾ। ਪਰ ਗੱਲ ਇਹ ਆ ਵੀ ਜੇਕਰ ਮੇਰੇ ਜਲੰਧਰ 'ਚ ਬੋਲਿਆ ਹੁੰਦਾ ਉਹ, ਤੇ ਤੁਸੀਂ ਜਿੱਥੇ ਕਹਿੰਦੇ ਮੀਟਿੰਗ ਹੈ ਨਾ ਉੱਥੇ ਹੀ ਹੋਣੀ ਸੀ, ਵੀ ਕੈਂਸਲ ਨਹੀਂ ਕਰਨੀ ਸੀ ਮੈਂ, ਚਾਹੇ ਭਾਵੇਂ DGP ਕਹਿੰਦਾ, ਚਾਹੇ ਜੋ ਮਰਜ਼ੀ ਕਹਿੰਦਾ, ਜਿੱਥੇ ਰੱਖੀ ਆ ਤੇ ਉੱਥੇ ਹੀ ਰੱਖਣੀ ਸੀ।
ਪਰ ਇਹ ਜਜ਼ਬਾ ਭਾਈ ਸਤੀਸ਼ ਭਾਈ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਵੀ ਜਿੱਥੇ ਮੀਟਿੰਗ ਰੱਖਤੀ ਆ, ਫਿਰ ਜੋ ਮਰਜ਼ੀ ਹੋ ਜਾਵੇ ਤੇ ਯਾਰ ਰੱਖੋ, ਗੱਲ ਤਾਂ ਕਰੋ। ਫਿਰ ਬੰਦਾ ਹਟਦਾ ਹੈ ਨਹੀਂ ਬੋਲਣੋਂ ਤੇ ਉਹਨੇ ਬੋਲੀ ਜਾਣਾ। ਮੈਂ ਤੁਹਾਨੂੰ ਫੇਰ ਕਹਿੰਦਾ, ਇਹਦੇ ਪਰਿਵਾਰ ਦੇ ਇਹਦੇ ਭਰਾ ਨੇ ਕਿਹਾ ਸੀ ਜੱਸੀ ਗੁੱਡੂ ਨੂੰ ਵੀ ਭਾਜੀ ਯਾਰ, ਇਹ 2019 ਦਾ ਪਰਚਾ ਚੱਲਦਾ ਆ, ਇਹਦਾ ਕਾਰੋਬਾਰ ਖਤਮ ਹੋ ਗਿਆ, ਇਹਦੀਆਂ ਦੁਕਾਨਾਂ ਵਿਕ ਗਈਆਂ, ਇਹਦੀ ਘਰ ਵਾਲੀ ਤਲਾਕ ਦੇ ਕੇ ਚਲੀ ਗਈ ਆ, ਵੀ ਇਹ ਬੰਦੇ ਦਾ ਬੇਸਹਾਰਾ ਏ। ਇਹ ਗੱਲ ਲਫ਼ਜ਼ ਜਿਹੜੇ ਆ ਨੇ ਉਹਦੇ ਭਰਾ ਨੇ, ਜਿਹੜਾ ਇਹਦਾ ਮਹਿਮੀ ਦਾ ਭਰਾ, ਆਪਾਂ ਨੂੰ ਪਤਾ ਕੌਣ ਹੈ, ਇਹ ਜੱਸੀ ਗੁੱਡੂ ਨੂੰ ਕਿਹਾ। ਮੈਂ ਤਾਂ ਕਹਿੰਦਾ ਵੀ ਜਿਹੜੀਆਂ ਗੱਲਾਂ ਹੋਈਆਂ ਤੁਸੀਂ ਮੀਡੀਆ ਸਾਨੂੰ ਦੱਸੋ। ਇਹ ਲਾਈਵ ਮੈਂ ਜੱਸੀ ਗੁੱਡੂ ਨੂੰ ਵੀ ਕਿਹਾ ਵੀ ਜਾਂ ਜੋ ਤੇਰੇ ਨਾਲ ਗੱਲਬਾਤ ਕਿਸੇ ਦੀ ਹੋਈ ਯਾਰ, ਤੂੰ ਦੱਸਦਾ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਪਤਾ ਲੱਗੇ। ਤੇ ਹੁਣ ਤੁਹਾਨੂੰ ਬੇਨਤੀ ਕਰਦਾ ਭਾਈ, ਸਾਰੇ ਭਰਾ ਬੈਠੇ ਆ, ਆਪਾਂ ਸਾਰੇ ਸੀਨੀਅਰ ਸਾਥੀ ਬੈਠੇ ਆ, ਸਾਰੇ ਆਪਣੀ ਆਪਣੀ ਜਗ੍ਹਾ ਕੰਮ ਕਰਦੇ ਆ, ਇੱਕ ਡਿਸੀਜਨ ਲਓ ਵੀ ਇਹ ਬੰਦੇ ਦੇ ਫੈਮਿਲੀ ਦੇ ਨਾਲ ਗੱਲ ਕੀਤੀ ਜਾਵੇ। ਜੇਕਰ ਬਾਹਰ ਦੁਬਾਰਾ ਫੇਰ ਵੀਡੀਓ ਪਾਉਂਗਾ, ਪੂਰਾ ਤੁਸੀਂ ਦੱਸੋ ਵੀ ਰਿਜ਼ਲਟ ਕੀ ਹੋਣਾ ਚਾਹੀਦਾ। ਇਹ ਬੰਦੇ ਨੇ ਹਟਣਾ ਹੈ ਨਹੀਂ ਹੁਣ।
ਜੱਸੀ ਸਾਹਿਬ, ਇੱਕ ਬੇਨਤੀ ਹੈ ਜੀ।
ਇੱਕ ਇੱਕ ਛੋਟਾ ਲਾਸਟ ਵਿੱਚ ਇਹਨੇ ਫੇਰ ਦੁਬਾਰਾ ਅੱਜ ਨਹੀਂ, ਕੱਲ ਨਹੀਂ, ਪਰਸੋਂ ਨੂੰ ਇਹ ਵੀਡੀਓ ਤੁਸੀਂ ਆਈ ਲਓ, ਜੋ ਤੁਸੀਂ ਗੱਲਾਂ ਕੀਤੀਆਂ ਆਪਾਂ ਇੱਥੇ, ਇਹ ਦੇ ਆਧਾਰ ਦੇ ਉੱਪਰ ਦੁਬਾਰਾ ਫੇਰ ਵੀਡੀਓ ਨੇ ਪਾ ਦੇਣੀ ਹੈ। ਤੇ ਜਿਹੜੇ ਸਾਥੀ ਮੈਨੂੰ ਕਹਿੰਦੇ ਸੀ, ਮੈਂ ਫੇਰ ਤੁਹਾਨੂੰ ਕਹਿੰਦਾ ਵੀ ਅਸੀਂ ਐਂ ਕਰਨਾ ਸੀ, ਉਹ ਕਰਨਾ ਸੀ, ਉਹ ਬੰਦੇ ਨਹੀਂ ਆਏ, ਆਪਾਂ ਉਹਨਾਂ ਨੂੰ ਮੌਕਾ ਦੇ ਦਿੱਤਾ। ਅਗਲੀ ਜੋ ਵੀ ਵੀਡੀਓ ਰੀ ਹੋਊਗੀ, ਉਹ ਬੰਦੇ ਨੂੰ ਪਹਿਲ ਦਿੱਤੀ ਜਾਊਗੀ ਵੀ ਜੋ ਡਿਸੀਜਨ ਹੋਊਗਾ ਉਹ ਲੈਣ, ਉਹਦੇ ਆਧਾਰ ਤੇ ਅਸੀਂ ਲਵਾਂਗੇ। ਜੇਕਰ ਉਹਨਾਂ ਨਹੀਂ ਲਿਆ ਤੇ ਫਿਰ ਅਸੀਂ ਆਪਣਾ ਡਿਸੀਜਨ ਜਿਹੜਾ ਆਪਾਂ ਲਵਾਂਗੇ। ਸੋ ਇੰਨੀ ਬੇਨਤੀ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਪਹੁੰਚੇ ਆ। ਸੋ ਦੇਖੋ, ਆਪਾਂ ਸੱਚ ਤੇ ਰਹਿਣਾ, ਮੈਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਜੋ ਮੇਰੇ ਦਿਲ 'ਚ ਆ ਉਹ ਮੈਂ ਗੱਲ ਕਹਿਣੀ ਕਹਿਣੀ ਆ। ਪਰ ਸਮਾਜ ਦਾ, ਗੁਰੂ ਰਵਿਦਾਸ ਮਹਾਰਾਜ ਦਾ, ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਪੂਨਿਆਂ ਦੀ ਗੱਲ ਕਰਦੇ ਆ, ਜਿਹੜੇ ਜੈਕਾਰੇ ਲਾਉਂਦੇ ਆ, ਜੋ ਬੋਲੇ ਸੋ ਨਿਰਭੈ ਕਹਿੰਦੇ ਆ, ਤੇ ਨਿਰਭੈ ਆਪਾਂ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ। ਇੱਥੇ ਇਹ ਨਾ ਕਹੋ ਵੀ ਅੰਬੇਦਕਰਵਾਦੀ ਤੇ ਰਵਿਦਾਸੀਆ ਤੇ ਸਮਾਜ ਦੀ ਦੋ ਫਾੜ, ਨਾ ਨਾ ਨਾ, ਇਕੱਲੇ ਇੱਕ ਬੰਦੇ ਦੀ। ਜਿੰਨੇ ਅੰਬੇਦਕਰ ਨੂੰ, ਬਾਬਾ ਸਾਹਿਬ ਨੂੰ ਮੰਨਦੇ ਆ, ਸਾਰਿਆਂ ਦਾ ਫੋਨ ਆਇਆ, ਕਹਿੰਦੇ ਭਾਈ ਤੁਹਾਡੀ ਗੱਲ ਸਹੀ ਹੈ ਪਰ ਉਹ ਬੰਦਾ ਗਲਤ ਹੈ। ਸਿਰਫ ਇੱਕ ਬੰਦੇ ਦੀ ਗੱਲ ਕਰੀਏ ਆਪਾਂ, ਸਮਾਜ ਦੋ ਫੜ ਦੀ ਕੋਈ ਗੱਲ ਨਹੀਂ ਹੈਗੀ ਇਹ 'ਚ। ਸਾਰਾ ਸਮਾਜ ਇਕੱਠਾ, ਜਿੰਨਾ ਬਾਬਾ ਸਾਹਿਬ ਨੂੰ ਸਾਰੇ ਡੇਰਿਆਂ ਵਿੱਚ ਪ੍ਰਚਾਰ ਹੁੰਦਾ, ਉਦਾਂ ਕਿਤੇ ਨਹੀਂ ਹੁੰਦਾ ਹੋਊਗਾ। ਕੋਈ ਰੋਲਾ ਨਹੀਂ, ਇਕੱਲਾ ਇੱਕ ਬੰਦੇ ਦੀ ਗੱਲ ਕਰਨੀ ਆਪਾਂ, ਸਿਰਫ ਪਵਨ ਮਹਿਮੀ ਦੀ, ਕੋਈ ਦੂਜੀ ਨਹੀਂ ਗੱਲ ਕਰਨੀ। ਇਹਦੇ ਨੱਥ ਪਾਉਣ ਵਾਸਤੇ ਆਪਾਂ ਆਪਣਾ ਜਿਹੜਾ ਫੈਸਲਾ ਆ ਸੁਣਾਓ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਅਗਲੀ ਮੂਵਮੈਂਟ ਆਪਣੀ ਕੀ ਹੈ। ਸੋ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।